ਇੱਕ ਚੀਜ਼ ਯਾਦ ਰੱਖਿਓ, ਕਈ ਵਾਰ ਬੰਦੇ ਇੱਕ ਗਲਤੀ ਕਰਕੇ ਕਹਿੰਦੇ ਹੁਣ ਤਾਂ ਹੋਏ ਗਈ ਹੈ, ਹੁਣ ਤਾਂ ਰੱਜ ਕੇ ਖਾਓ ਪੀਓ, ਕੋਈ ਗੱਲ ਨਹੀਂ, ਫਿਰ ਵੇਖਾਂਗੇ। ਬਹੁਤੇ ਬੰਦੇ ਨੇ ਜਿਨ੍ਹਾਂ ਦੀ 60-60 ਸਾਲ ਦੀ, 70 ਸਾਲ ਦੀ ਉਮਰ ਹੋ ਗਈ, ਬੰਦੇ ਸ਼ਰਾਬ ਨਹੀਂ ਛੱਡ ਸਕੇ, ਅੰਮ੍ਰਿਤ ਨਹੀਂ ਛਕ ਸਕੇ। ਕਈਆਂ ਨੇ ਇੱਕ ਵਾਰ ਅੰਮ੍ਰਿਤ ਛੱਡ ਕੇ ਕਿਸੇ ਗਲਤੀ ਨਾਲ ਭੰਗ ਹੋਇਆ, ਫਿਰ ਕਈ ਸਾਲ ਹੀ ਨਹੀਂ ਗੁਰੂ ਵੱਲ ਆਏ, ਬੇਮੁਖ ਹੋ ਗਏ ਗੁਰੂ ਤੋਂ। ਸਾਧ ਸੰਗਤ, ਹਿਸਾਬ ਦੇਣਾ ਪੈਂਦਾ। ਅੱਜ ਗੁਰੂ ਦੇ ਬਚਨਾਂ ਤੋਂ ਬੇਮੁਖ ਹੋ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿੱਤੜੇ ਮਾਇਆ ਭੋਗ। ਫਿਰ ਇੱਕ ਦਿਨ ਵਕਤ ਆਉਂਦਾ ਵਿੱਚ ਨਾ ਕੋਈ ਕਰ ਸਕੇ। ਕਿਸ ਥੇ ਰੋਵੇ ਰੋਜ਼, ਵਿੱਚ ਨਾ ਕੋਈ ਕਰ ਸਕੇ ਦਾ ਅਰਥ ਹੈ ਫਿਰ ਕੋਈ ਵਿਚੋਲਾ ਨਹੀਂ ਵਿੱਚ ਕੁਝ ਵੀ ਕਰ ਸਕਦਾ। ਅੱਜ ਮਲੂਕੇ ਚੌਧਰੀ ਦਾ ਵਿਚੋਲਾ ਉਹਦੇ ਘਰ ਵਾਲੀ ਬਣੀ ਸੀ ਕਿ ਗੁਰੂ ਤੱਕ ਲਿਆ ਕੇ ਉਹਨੇ ਤੰਦਰੁਸਤ ਕਰਵਾਤਾ, ਹੁਣ ਉਹਨੇ ਬਚਨ ਤੋੜਤਾ, ਹੁਣ ਵਿਚੋਲਾ ਨਹੀਂ ਵਿੱਚ ਕੁਝ ਕਰ ਸਕਦਾ।